ਕੌਮੀ ਸੇਵਕ ਰਾਮਲੀਲਾ ਐਵਮ ਤਿਉਹਾਰ ਕਮੇਟੀ ਸ਼੍ਰੀ ਹਨੂੰਮਾਨਗੜ੍ਹੀ ਮੰਦਰ ਜੀਟੀ ਰੋਡ ਫਗਵਾੜਾ ਵੱਲੋਂ ਚੇਅਰਮੈਨ ਬਲਦੇਵ ਰਾਜ ਸ਼ਰਮਾ ਤੇ ਪ੍ਰਧਾਨ ਇੰਦਰਜੀਤ ਕਰਵਲ ਦੀ ਅਗਵਾਈ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦੇ ਉਪਲਕਸ਼ ਵਿੱਚ ਮਿਤੀ ਤਿੰਨ ਅਕਤੂਬਰ ਤੋਂ ਅੱਸੀਵੀਂ ਸ਼੍ਰੀ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਜਿਸ ਨੂੰ ਲੈ ਕੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਮੰਦਰ ਵਿਖੇ ਹੋਈ, ਜਿਸ ਵਿੱਚ ਜਿੱਥੇ ਕਿ ਖੇਡੀ ਜਾ ਰਹੀ ਸ਼੍ਰੀ ਰਾਮ ਲੀਲਾ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਕਲਾਕਾਰਾਂ ਵੱਲੋਂ ਰਿਹਰਸਲ ਵੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਸਾਲ ਕਲਾਕਾਰਾਂ ਵੱਲੋਂ ਸ਼੍ਰੀ ਰਾਮ ਨਾਟਕ ਬਹੁਤ ਹੀ ਵਧੀਆ ਤਰੀਕੇ ਨਾਲ ਪੇਸ਼ ਕੀਤਾ ਜਾਵੇਗਾ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਸਮੇਂ ਸਿਰ ਸ਼੍ਰੀ ਰਾਮ ਨਾਟਕ ਵਿੱਚ ਸ਼ਾਮਲ ਹੋ ਕੇ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਸਮੂਹ ਕਮੇਟੀ ਮੈਂਬਰ ਮੌਜੂਦ ਸਨ।
कौमी सेवा रामलीला कमेटी एवं त्यौहार कमेटी की तरफ से अपने महामाई के पहले नवरात्रे पर माँ चिंतपूर्णी, माँ वैष्णो देवी, माँ काली, माँ सरस्वती के शुभ आरंभ पर तीन तारीख को रामलीला का आयोजन किया जा रहा है श्री हनुमान गढ़ी मंदिर में, जिसकी अध्यक्षता श्री बलदेव शर्मा जी, श्री इंद्रजीत करवल जी की अध्यक्षता में ये प्रोग्राम करवाया जा रहा है। इसमें सारी शहरवासियों से मेरी हाथ जोड़ के बेनती है, वो अपने के माता पिता और बच्चों को साथ लेकर पहले नवरात्रे श्री हनुमान गढ़ी मंदिर में पहुँचे और रामलीला का लुत्फ उठाएं। यह रामलीला देखने के लिए अयोग्य होगी, जहां में श्री राम जन्म के उत्सव पर लड्डू बांटे जाएंगे और जब श्री रामचंद्र का विवाह का होगा, जहाँ पे आतिशबाजी की जाएगी और मिठाइयाँ बांटी जाएगी। और मैं एक बार फिर सारे फगवाड़ा वासियों से, शहर वासियों से हाथ जोड़ के मेरी बेनती है, श्री हनुमान गढ़ी मंदिर में कौमी सेवा रामलीला कमेटी एवं त्यौहार कमेटी की तरफ से जहाँ पे रामलीला का आयोजन किया जा रहा है, वो देखने योग्य होगा। सभी को एक बार फिर बेनती है कि हनुमान गढ़ी में आकर तीन तारीख को रामलीला का आनंद लीजिए।
ਕੌਮੀ ਸੇਵਕ ਰਾਮਲੀਲਾ ਕਮੇਟੀ ਸ਼੍ਰੀ ਹਨੂੰਮਾਨ ਗੜ੍ਹੀ ਮੰਦਿਰ ਤੋਂ ਜੋ ਪਿਛਲੇ ਡੇਢ ਮਹੀਨੇ ਤੋਂ ਸ਼੍ਰੀ ਇੰਦਰਜੀਤ ਜੀ ਕਰਬਲ ਪ੍ਰਧਾਨ ਔਰ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਐਡਵੋਕੇਟ ਜੋ ਇਸ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਰਾਮਲੀਲਾ ਦੀਆਂ ਤਿਆਰੀਆਂ ਚੱਲ ਰਹੀਆਂ ਹਨ, ਉਹ ਤਿਆਰੀਆਂ ਬੜੇ ਹੀ ਜ਼ੋਰਾਂ ਦੇ ਨਾਲ ਚੱਲਦੀਆਂ ਪਈਆਂ ਹਨ। ਤਕਰੀਬਨ ਨੱਬੇ ਪਰਸੈਂਟ ਸਾਰਿਆਂ ਨੂੰ ਆਰਟਿਸਟ ਤਿਆਰ ਹੋ ਚੁੱਕੇ ਹਨ ਤੇ ਸਟੇਜ ਸੱਜ ਸੱਜ ਚੁੱਕੀ ਹੈ ਤੇ ਨਵੀਆਂ ਡਰੈਸਾਂ ਆ ਗਈਆਂ ਹਨ, ਨਵੀਆਂ ਲਾਈਟਾਂ ਆ ਗਈਆਂ ਹਨ। ਪੂਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤਿੰਨ ਤਰੀਕ ਨੂੰ ਰਾਮਲੀਲਾ ਦਾ ਆਯੋਜਨ ਸ਼ੁਰੂ ਹੈ, ਤੁਸੀਂ ਸਾਰੇ ਨੌਂ ਵਜੇ ਇੱਥੇ ਹੁੰਮ ਹੁਮਾ ਕੇ ਪਹੁੰਚਿਆ ਕਰੋ, ਤੁਹਾਡਾ ਅਸੀਂ ਬਹੁਤ ਬਹੁਤ ਸਵਾਗਤ ਕਰਾਂਗੇ। ਦੇਖਣ ਯੋਗ ਦੂਜੀ ਨਾਈਟ ਜਿਹੜੀ ਆ ਰਾਮ ਜਨਮ ਸੀਤਾ ਜਨਮ ਦੀ ਹੋਊਗੀ, ਉਹਦੇ ਵਿੱਚ ਸਪੈਸ਼ਲ ਆਤਿਸ਼ਬਾਜ਼ੀ ਕੀਤੀ ਜਾਊਗੀ, ਪਟਾਕੇ ਚੱਲਣਗੇ। ਉਹ ਪ੍ਰਧਾਨ ਸਾਡੇ ਇੰਦਰਜੀਤ ਕਰਵਲ ਜੀ ਨੇ ਕਹਿ ਦਿੱਤਾ ਹੈ ਕਿ ਜਿੰਨੇ ਵੀ ਲੋਕ ਦੇਖਣ ਆਉਣਗੇ, ਸਾਰਿਆਂ ਨੂੰ ਮਠਿਆਈ ਵੀ ਵੰਡੀ ਜਾਣਗੀ, ਮੂੰਹ ਮਿੱਠਾ ਕਰਾਇਆ ਜਾਊਗਾ। ਉਹ ਜਿਹੜਾ ਲਾਈਟ ਹੈ ਸਟੇਜ ਤੇ, ਉਹ ਦੇਖਣ ਯੋਗ ਹੋਊਗੀ, ਇੱਕ ਦਿਲਕਸ਼ ਨਜ਼ਾਰਾ ਹੋਊਗਾ। ਤੁਸੀਂ ਸਾਰੇ ਜਣੇ ਦੇਖਣ ਆਓ। ਅਸੀਂ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ, ਪੂਰੇ ਇਲਾਕਾ ਨਿਵਾਸੀ ਨੂੰ ਬੇਨਤੀ ਕਰਦੇ ਹਾਂ ਕਿ ਤਿੰਨ ਤਰੀਕ ਤੋਂ ਰਾਮਲੀਲਾ ਸ਼ੁਰੂ ਹੈ, ਤੁਸੀਂ ਹੁੰਮ ਹੁਮਾ ਕੇ ਇੱਥੇ ਪਹੁੰਚਿਆ ਕਰੋ। ਤੁਹਾਡਾ ਬਹੁਤ ਬਹੁਤ ਹੀ ਸਵਾਗਤ ਕਰਾਂਗੇ। ਜੈ ਸ਼੍ਰੀ ਰਾਮ।